ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਿਨ ਹੈਗਾ ਜੀ ਐਤਵਾਰ ਦਾ ਤੇ ਅਸੀਂ ਚੱਲੇ ਹਾਂ ਜੀ ਸ਼ਹੀਦਾਂ ਸਾਹਿਬ। ਤੇ ਅਸੀਂ ਪਹੁੰਚ ਗਏ ਹਾਂ ਬਟਾਲਾ ਸ਼ਹਿਰ। ਬਟਾਲਾ ਸ਼ਹਿਰ ਪਹੁੰਚ ਗਏ ਹਾਂ ਜੀ। ਆਹ ਸਾਹਮਣੇ ਲਿਖਿਆ ਜੀ ਬਟਾਲਾ ਸ਼ਹਿਰ, ਵੇਖੋ ਜਗਮਗ ਜਗਮਗ ਕਰਨ ਡਿਆ ਜੀ। ਬੜਾ ਵਧੀਆ ਸ਼ਿੰਗਾਰਿਆ ਜੀ ਬਟਾਲੇ ਸ਼ਹਿਰ ਨੂੰ। ਤੇ ਹੁਣ ਤੁਹਾਨੂੰ ਬੱਸ ਦੇ ਵਿੱਚ ਵਿਖਾਉਂਦੇ ਸੰਗਤ ਬੈਠੀ। ਇਹ ਆ ਜੀ ਸਾਰੀ ਸੰਗਤ ਬੈਠੀ ਆ। ਤੇ ਇਹ ਆ ਸਾਡਾ ਡਰਾਈਵਰ ਸਾਹਿਬ। ਤੇ ਆਵਾਜ਼ ਮੈਂ ਤਾਂ ਕੱਟੀ ਆ ਜੀ, ਇੱਥੇ ਸ਼ੋਰ ਸ਼ਰਾਬਾ ਜ਼ਿਆਦਾ ਹੋਣ ਡਿਆ ਟ੍ਰੈਫਿਕ ਦੇ ਕਰਕੇ, ਇਸ ਕਰਕੇ ਮੈਂ ਆਵਾਜ਼ ਕੱਟ ਕੇ ਤੇ ਦੁਬਾਰਾ ਜਿਹੜੀ ਹੈ ਆਵਾਜ਼ ਵੀ ਦੂਜੀ ਲਾਤੀ ਆ। ਤੇ ਅਸੀਂ ਜਾ ਰਹੇ ਹਾਂ ਜੀ ਹੁਣ ਅੰਮ੍ਰਿਤਸਰ ਵੱਲ, ਰੋਡ ਤੇ ਚੜ੍ਹ ਗਏ ਹਾਂ। ਤੇ ਅੱਜ ਸੰਗਤ ਜਿਹੜੀ ਆ ਅੱਗੇ ਨਾਲੋਂ ਥੋੜ੍ਹੀ ਘੱਟ ਵਾ, ਅੱਗੇ ਕਹਿੰਦੇ ਵੀ ਜ਼ਿਆਦਾ ਹੁੰਦੀ ਸੰਗਤ। ਕਿਉਂ ਡਰਾਈਵਰ ਸਾਹਿਬ? ਡਰਾਈਵਰ ਸਾਹਿਬ ਵੇਖਣ ਦੇ ਵੀ ਕੀ ਡਏ ਅਸੀਂ ਕਰਨ ਤੇ ਕੀ ਨਹੀਂ। ਸੰਗਤ ਨਾਮ ਜਪਣ ਡਈ ਆ ਤੇ ਡਰਾਈਵਰ ਸਾਹਿਬ ਗੱਡੀ ਚਲਾਉਣ ਡੇ ਬੱਸ। ਤੇ ਵਾਹਿਗੁਰੂ ਸਾਰਿਆਂ ਤੇ ਹਮੇਸ਼ਾ ਚੜ੍ਹਦੀ ਕਲਾ ਰੱਖੇ। ਤੇ ਅਸੀਂ ਪਹੁੰਚ ਚੱਲੇ ਹਾਂ ਜੀ ਲਗਭਗ ਲਾਗੇ। ਤੇ ਸੰਗਤ ਡਹਿ ਪਈ ਹੈ ਜੀ ਉਤਰਨ। ਤੇ ਅੱਜ ਸਾਰਿਆਂ ਤੋਂ ਪਹਿਲਾਂ ਸਾਡੀ ਬੱਸ ਆਈ ਆ ਤੇ ਪਹਿਲੇ ਨੰਬਰ ਤੇ ਅਸੀਂ ਬੱਸ ਪਹੁੰਚਾਤੀ ਇੱਥੇ, ਤੇ ਪਹਿਲੇ ਨੰਬਰ ਤੇ ਲੱਗੀ ਸਾਡੀ ਬੱਸ ਤੇ ਸਾਡੀ ਸੰਗਤ ਗਈ ਹੈ ਜੀ ਉੱਤਰ। ਤੇ
ਹਾਂਜੀ ਹਾਂਜੀ, ਮੈਂ ਉਦਾਂ ਤੇ ਮੈਂਬਰ ਬਣਦਾ ਨਹੀਂ, ਵੀਡੀਓ 'ਚ ਬਣ ਜੀਏ।
ਸੰਗਤ ਉਤਰਦਿਆਂ ਸਾਰ ਹੀ ਜੀ ਗੁਰਦੁਆਰਾ ਸਾਹਿਬ ਨੂੰ ਰਵਾਨਾ ਹੋਈ ਹੈ ਜੀ। ਤੇ
ਸਾਰੀ ਸੰਗਤ ਉਤਰ ਗਈ ਹੈ ਜੀ।
ਅਸੀਂ ਵੀ ਇਹਨਾਂ ਦੇ ਮਗਰੇ ਰਵਾਨਾ ਹੋਵਾਂਗੇ।
ਸੰਗਤ ਆ ਜੀ ਸਾਰੀ।
ਤੇ ਸੰਗਤ ਉਤਰ ਗਈ ਹੈ ਸਾਰੀ।
ਆਪਣੀ ਬੱਸ ਅੱਜ ਪਹਿਲਾਂ ਆ ਗਈ ਹੈ ਜੀ, ਪਹਿਲੇ ਨੰਬਰ ਤੇ ਸਾਡੀ ਬੱਸ ਆਈ ਹੈ ਇੱਧਰ।
ਤੇ ਡਰਾਈਵਰ ਸਾਹਿਬ ਰਹਿਣਗੇ ਇੱਥੇ, ਇਹਨਾਂ ਨੇ ਦੂਜੀ ਬੱਸ ਉਡੀਕਣੀ ਜਿਹੜੀ ਇਹਨਾਂ ਦੀ ਆਉਣੀ ਹੈ। ਤੇ ਓਨਾ ਚਿਰ ਅਸੀਂ ਬਾਬਾ ਜੀ ਦੇ ਦਰਸ਼ਨ ਕਰੀਏ। ਤੇ ਲਓ ਜੀ, ਆ ਜਾਓ ਫਿਰ ਸਾਧ ਸੰਗਤ ਜੀ। ਮਾਤਾ ਜੀ ਧਿਆਨ ਦੇ ਨਾਲ ਉਤਰੋ। ਤੇ ਸਾਰੀ ਸੰਗਤ ਉਤਰ ਗਈ ਹੈ ਜੀ। ਲਾਸਟ ਤੇ ਆ ਵੀਰ ਉਤਰਿਆ। ਤੇ ਹੁਣ ਚਾਲੇ ਪਾਤੇ ਆ ਜੀ ਅਸੀਂ ਗੁਰਦੁਆਰਾ ਸਾਹਿਬ ਵੱਲ ਨੂੰ। ਤੇ ਕਾਫੀ ਸੰਗਤ ਜਾਣ ਡਈ ਇੱਥੇ। ਤੇ ਕਰੋ ਤੁਸੀਂ ਵੀ ਦਰਸ਼ਨ ਬਾਬਾ ਜੀ ਦੇ। ਸਾਡੇ ਆਉਂਦਿਆਂ ਨੂੰ ਰਸ਼ ਬਹੁਤ ਹੈ ਜੀ, ਕਾਫੀ ਸੰਗਤ ਆ ਗਈ ਹੈ। ਤੇ ਅਸੀਂ ਵੀ ਪਹਿਲਾਂ ਜਾ ਕੇ ਤੇ ਮੱਥਾ ਟੇਕਾਂਗੇ, ਬਾਬਾ ਜੀ ਨੂੰ ਨਮਸਕਾਰ ਕਰਾਂਗੇ ਜੀ। ਤੇ ਫਿਰ ਅਗਾੜੀ ਤੋਂ ਅਗਾੜੀ ਤੁਹਾਨੂੰ ਨਵਾਂ ਨਵਾਂ ਵਲੋਗ ਵਿਖਾਲੀ ਜਾਵਾਂਗੇ।
ਹੁਣ ਤੁਸੀਂ ਕਰੋ ਦਰਸ਼ਨ ਬਾਬਾ ਸ਼ਹੀਦ ਸ਼ਹੀਦਾਂ ਸਾਹਿਬ ਜੀ ਦੇ। ਤੇ ਇੱਧਰ ਟ੍ਰੈਫਿਕ ਪੁਲਿਸ ਵਾਲਿਆਂ ਨੇ ਨਾਕਾ ਲਾਤਾ ਜੀ, ਕੋਈ ਅੱਗੇ ਨਾ ਜਾਵੇ, ਕਿ ਗਾੜੀ ਜਦੋਂ ਬਾਅਦ 'ਚ ਰਸ਼ ਪੈ ਜਾਂਦਾ ਫਿਰ ਮੋਟਰਸਾਈਕਲ ਕੱਢਣੇ ਔਖੇ ਹੋ ਜਾਂਦੇ ਆ। ਤੇ ਮੈਂ ਪਹੁੰਚ ਗਿਆ ਜੀ, ਆ ਵੇਖੋ ਮੋਟਰਸਾਈਕਲਾਂ ਦੇ ਲਾਗੇ, ਤੇ ਮੋਟਰਸਾਈਕਲ ਜਿਹੜੇ ਕਾਫੀ ਲੱਗੇ ਆ। ਹੁਣ ਇਹ ਉਹ ਆ ਜਿਹੜੇ ਪਹਿਲਾਂ ਲੱਗ ਗਏ ਆ, ਤੇ ਹੁਣ ਜਿਹੜੇ ਆ ਉਹ ਸਾਡੇ ਮੁਲਾਜ਼ਮ ਜਿਹੜੇ ਪੰਜਾਬ ਪੁਲਿਸ ਵਾਲੇ ਆ, ਉਹ ਅੱਗੇ ਨਹੀਂ ਗੇ ਜਾਣ ਦੇਣ ਡੇ ਮੋਟਰਸਾਈਕਲ। ਤੇ ਮੈਂ ਪਹੁੰਚ ਗਿਆ ਜੀ ਲਗਭਗ ਗੁਰਦੁਆਰਾ ਸਾਹਿਬ ਦੇ ਲਾਗੇ, ਤੇ ਹੁਣ ਮੱਥਾ ਟੇਕਦੇ ਹਾਂ ਜੀ ਅੰਦਰ, ਤੇ ਫਿਰ ਨਾਲੋਂ ਨਾਲ ਹੀ ਵਲੋਗ ਬਣਾ ਕੇ ਦੱਸੀ ਜਾਵਾਂਗੇ ਤੁਹਾਨੂੰ। ਸੰਗਤ ਵੇਖੋ ਜੀ, ਇੱਥੋਂ ਅਸੀਂ ਮੇਨ ਐਂਟਰੀ ਕੀਤੀ ਆ ਜੀ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਜਾਣ ਵਾਸਤੇ। ਤੇ ਉੱਪਰ ਪੱਖਾ ਲੱਗਾ ਕਿੱਡਾ ਵੱਡਾ, ਸਾਰਿਆਂ ਨੂੰ ਹਵਾ ਆਉਂਦੀ ਹੈ ਜੀ ਉਹਦੀ। ਤੇ ਇੱਧਰੋਂ ਆਪਣੇ ਹੱਥ ਸੁੱਚੇ ਕਰਕੇ ਤੇ ਅਸੀਂ ਚੱਲ ਗਏ ਹਾਂ ਜੀ ਅੰਦਰ ਵੱਲ, ਬਾਬਾ ਜੀ ਦੇ ਗੁਰੂ ਘਰ ਵੱਲ। ਤੇ ਸਾਰੀ ਸੰਗਤ ਵੇਖੋ ਬੜੇ ਹੀ ਪਿਆਰ ਸਤਿਕਾਰ ਨਾਲ ਖਲੋਤੀ ਹੈ ਜੀ। ਤੇ ਅਸੀਂ ਹੁਣ ਬਕਰਮਾਂ ਚੋਂ ਨਿਕਲ ਗਏ ਤੇ ਅੱਗੇ ਵਧੇ ਹਾਂ ਜੀ। ਵੇਖੋ ਜੀ ਸੰਗਤ ਜਿਹੜੀ ਸਾਡੇ ਤੋਂ ਪਹਿਲਾਂ ਆ ਗਈ ਸੰਗਤ, ਕਾਫੀ ਸੰਗਤ ਆ ਗਈ ਆ ਤੇ ਕਾਫੀ ਸੰਗਤ ਆ ਗਈ ਆ ਜੀ। ਤੇ ਇੱਧਰੋਂ ਅਸੀਂ ਲਾਈਨ ਦੇ ਵਿੱਚ ਲਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਵਾਂਗੇ ਤੇ ਫਿਰ ਉਧਰ ਮੱਥਾ ਟੇਕਣ ਜਾਵਾਂਗੇ ਜੀ। ਇੱਧਰ ਆ ਵੇਖੋ ਲਾਈਨ ਲੱਗੀ ਹੈ ਜੀ, ਇੱਕ ਲਾਈਨ ਨਹੀਂ ਕਾਫੀ ਲਾਈਨਾਂ ਲੱਗੀਆਂ। ਤੇ ਹੁਣ ਅਸੀਂ ਪ੍ਰਸ਼ਾਦ ਕਰਵਾ ਲਿਆ ਜੀ, ਤੇ ਹੁਣ ਲੱਗਣ ਲੱਗੇ ਆ ਜੀ ਇੱਧਰ ਜਿੱਧਰ ਮੱਥਾ ਟੇਕੀਦਾ ਉਸ ਲਾਈਨ ਦੇ ਵਿੱਚ। ਤੇ ਉਸ ਲਾਈਨ ਦੇ ਵਿੱਚ ਕਾਫੀ ਸੰਗਤ ਆ, ਵੇਖੋ ਕਦੋਂ ਨੰਬਰ ਲੱਗਦਾ। ਤੇ ਲਓ ਜੀ ਅਸੀਂ ਮੱਥਾ ਲਿਆ ਜੀ ਟੇਕ, ਤੇ ਹੁਣ ਆ ਗਏ ਆ ਜੀ ਅਸੀਂ ਜਿਹੜਾ ਸ਼ਹੀਦਾਂ ਸਾਹਿਬ ਤੋਂ ਦਰਬਾਰ ਸਾਹਿਬ ਨੂੰ ਰਾਹ ਜਾਂਦਾ ਵਿਚਲਾ ਮੇਨ, ਉੱਥੇ ਖੜ੍ਹੇ ਆ ਜੀ। ਤੇ ਕਰੋ ਸੰਗਤ ਦੇ ਦਰਸ਼ਨ। ਇੱਥੋਂ ਦੀ ਸੰਗਤ ਕਾਫੀ ਜਾਂਦੀ ਹੈ ਜੀ। ਇਹ ਹਰ ਐਤਵਾਰ ਦੇ ਐਤਵਾਰ ਜਿਹੜਾ ਵਾ ਰਸਤਾ ਇੱਦਾਂ ਹੀ ਸੰਗਤ ਦੇ ਨਾਲ ਭਰਿਆ ਹੁੰਦਾ ਤੇ ਕਾਫੀ ਰਸ਼ ਹੁੰਦਾ ਇਸ ਰੋਡ 'ਤੇ। ਤੇ ਸੰਗਤ ਆਉਣ ਜਾਣ ਡਈ ਹੈ ਜੀ। ਤੇ ਅਸੀਂ ਵੀ ਮੱਥਾ ਟੇਕ ਆਏ ਹਾਂ ਜੀ ਦਰਬਾਰ ਸਾਹਿਬ। ਤੇ ਅਸੀਂ ਆ ਗਏ ਹਾਂ ਜੀ ਹੁਣ ਸ਼ਹੀਦਾਂ ਸਾਹਿਬ। ਤੇ ਇੱਥੇ ਹੁਣ ਅਰਦਾਸ ਹੋਣ ਡਈ ਆ ਜੀ ਜਾਣ ਸਮੇਂ ਦੀ।
ਜਾਣ ਵਾਲੇ ਸਮੇਂ ਦੇ ਜਦੋਂ ਵਾਪਸੀ ਜਾਣਾ ਤੇ ਉਹ ਅਰਦਾਸ ਹੋਣ ਡਈ ਹੈ ਜੀ, ਤੇ ਸੰਗਤ ਆਉਣ ਜਾਣ ਡਈ ਆ। ਤੇ ਲਓ ਜੀ, ਹੁਣ ਚੱਲੇ ਅਸੀਂ ਬੱਸ ਲਾਗੇ ਤੇ ਸੰਗਤ ਆ ਗਈ ਆ ਜੀ ਬੱਸ ਲਾਗੇ ਸਾਰੀ। ਤੇ ਕਰੋ ਸੰਗਤ ਦੇ ਦਰਸ਼ਨ। ਤੇ ਵੇਖੋ ਮੇਰੇ ਪਿੱਛੇ ਕਾਫੀਆਂ ਜਿਹੜੀ ਸਾਡੀ ਬੱਸ ਲੱਗੀ ਉੱਥੇ, ਹੁਣ ਵੇਖੋ ਕਿੱਦਾਂ ਰਸ਼ ਪੈ ਗਿਆ ਬੱਸਾਂ ਦਾ। ਤੇ ਆਹ ਬਾਬਾ ਜੀ ਸਾਡੇ ਸਵੇਰੇ ਨਹੀਂ ਆਏ ਸਾਡੇ ਨਾਲ ਤੇ ਹੁਣ ਆਏ ਆ ਜਾਂਦਿਆਂ ਸਮੇਂ। ਤੇ ਸੰਗਤ ਜਿਹੜੀ ਆ ਵਿੱਚ ਬਹਿ ਚੱਲੀ ਆ ਜੀ ਬੱਸ ਦੇ। ਤੇ ਜਦੋਂ ਫਿਰ ਬੱਸ ਦੇ ਵਿੱਚ ਸੰਗਤ ਬਹੂਗੀ, ਤੁਰਾਂਗੇ, ਫੇਰ ਨਾਲੋਂ ਨਾਲ ਵਲੌਗ ਬਣਾਵਾਂਗੇ ਤੇ ਨਾਲੋਂ ਨਾਲ ਤੁਹਾਨੂੰ ਦੱਸਾਂਗੇ ਜੀ। ਤੇ ਲਓ ਜੀ, ਸੰਗਤ ਬਹਿ ਗਈ ਆ ਸਾਡੀ ਬੱਸ ਦੇ ਵਿੱਚ ਤੇ ਹੁਣ ਅਸੀਂ ਰਵਾਨਾ ਹੋਣ ਲੱਗੇ ਆ ਜੀ ਪਿੰਡ ਵੱਲ ਨੂੰ। ਤੇ ਚਲੋ ਜੀ ਡਰਾਈਵਰ ਸਾਹਿਬ, ਕਰੋ ਗੱਡੀ ਸਟਾਰਟ ਤੇ ਲਾਓ ਰੱਬ ਦਾ ਨਾਂ ਤੇ ਰਵਾਨਾ ਹੋਈਏ ਜੀ ਪਿੰਡ ਵੱਲ ਨੂੰ। ਡਰਾਈਵਰ ਅਜੇ ਵੀ ਬੈਕ ਸਾਈਡ ਨੂੰ ਵੇਖਣ ਡਿਆ ਕਿ ਕਿੰਨੀਆਂ ਕੁ ਸਵਾਰੀਆਂ ਆਈਆਂ ਤੇ ਕਿੰਨੀਆਂ ਕੁ ਨਹੀਂ ਆਈਆਂ। ਤੇ ਲਗਭਗ ਸਵਾਰੀਆਂ ਜਿਹੜੀਆਂ ਆ ਗਈਆਂ ਸਾਰੀਆਂ। ਤੇ ਹੁਣ ਲੱਗੇ ਆ ਜੀ ਜਾਣ। ਤੇ ਆਉਂਦੇ ਸਮੇਂ ਸਾਨੂੰ ਆਹ ਕਰੋ ਜੀ ਦਰਸ਼ਨ ਗੁਰੂ ਮਹਾਰਾਜ ਜੀ ਦਾ, ਨਗਰ ਕੀਰਤਨ ਜਾ ਰਿਹਾ ਸੀ ਤੇ ਮਹਾਰਾਜ ਨੇ ਸਾਡੇ ਕਰਮਾਂ ਦੇ ਵਿੱਚ ਲਿਖਿਆ ਸੀ ਜੀ ਇਹਨਾਂ ਗੁਰੂ ਮਹਾਰਾਜ ਦੇ ਦਰਸ਼ਨ, ਤੇ ਅਸੀਂ ਉਹ ਵੀ ਕੀਤੇ ਆ ਜੀ। ਇਹ ਸਾਨੂੰ ਨਗਰ ਕੀਰਤਨ ਟੱਕਰਿਆ ਜੀ ਥਿੰਦਾਂ ਵਾਲੀ ਨਹਿਰ ਤੇ, ਧਾਰੀਵਾਲ ਥਿੰਦ, ਉਹ ਨਹਿਰ ਤੇ ਨਗਰ ਕੀਰਤਨ ਟੱਕਰਿਆ ਜੀ। ਗੁਰੂ ਮਹਾਰਾਜ ਦੇ ਦਰਸ਼ਨ ਕਰੋ, ਪੰਜਾਂ ਪਿਆਰਿਆਂ ਚਾਰ ਸਾਹਿਬਜ਼ਾਦਿਆਂ ਦੇ ਦੇ ਦਰਸ਼ਨ ਕਰੋ ਤੇ ਵੇਖੋ ਜੀ ਤੇ ਕਰੋ ਦਰਸ਼ਨ ਪਾਲਕੀ ਸਾਹਿਬ ਦੇ। ਵਾਹਿਗੁਰੂ ਵਾਹਿਗੁਰੂ, ਹਰ ਇੱਕ ਦਾ ਭਲਾ ਕਰ ਵਾਹਿਗੁਰੂ ਸੱਚਿਆ ਪਾਤਸ਼ਾਹ। ਤੇ ਆਉਂਦੇ ਸਮੇਂ ਸਾਨੂੰ ਗੁਰੂ ਮਹਾਰਾਜ ਜੀ ਦੇ ਫਿਰ ਦਰਸ਼ਨ ਹੋਏ ਆ ਜੀ। ਤੇ ਵੇਖੋ ਗੁਰੂ ਮਹਾਰਾਜ ਦੇ ਕਰੋ ਦਰਸ਼ਨ। ਤੇ ਅੱਜ ਦਾ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਦੂਜੀਆਂ ਵੀਡੀਓ ਤੁਸੀਂ ਗੰਦੀਆਂ ਮੰਦੀਆਂ ਤੇ ਹਰ ਕੋਈ ਸ਼ੇਅਰ ਕਰ ਦਿੰਦਾ, ਪਰ ਜਿਹੜੀ ਗੁਰੂ ਵਾਲੀ ਵੀਡੀਓ ਹੁੰਦੀ ਆ ਉਹ ਵੀ ਬਹੁਤੀਆਂ ਨਹੀਂ, ਇੱਕ ਦੋ ਜਾਣੇ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।